ਮਾਇਆ ਅਤੇ ਕਰਮਾਂ ਦੀ ਲੜਾਈ। ਇੱਕ ਵਾਰ ਦੀ ਗੱਲ ਹੈ, ਮਾਇਆ ਅਤੇ ਕਰਮਾਂ ਵਿੱਚ ਬਹਿਸ ਹੋ ਗਈ। ਮਾਇਆ ਕਹਿਣ ਲੱਗੀ ਕਿ ਲੋਕਾਂ ਨੂੰ ਅਮੀਰ ਜਾਂ ਗਰੀਬ ਬਣਾਉਣ ਵਾਲੀ ਮੈਂ ਹਾਂ। ਮੈਂ ਕਿਸੇ ਗਰੀਬ ਨੂੰ ਅਮੀਰ ਅਤੇ ਅਮੀਰ ਨੂੰ ਕੰਗਾਲ ਬਣਾ ਸਕਦੀ ਹਾਂ। ਸਾਰੀ ਦੁਨੀਆ ਮੇਰੀ ਪੂਜਾ ਕਰਦੀ ਹੈ, ਸਾਰੀ ਦੁਨੀਆ ਮੇਰੇ ਅੱਗੇ ਝੁਕਦੀ ਹੈ, ਸਾਰਾ ਸੰਸਾਰ ਮੈਨੂੰ ਸਲਾਮਾਂ ਕਰਦਾ ਹੈ। ਇਸ ਲਈ ਮੇਰੀ ਤਾਕਤ ਸਭ ਤੋਂ ਵੱਧ ਹੈ। ਪਰ ਕਰਮ ਕਹਿਣ ਲੱਗੇ, ਨਹੀਂ, ਲੋਕਾਂ ਨੂੰ ਅਮੀਰ ਜਾਂ ਗਰੀਬ ਬਣਾਉਣਾ ਸਾਡੇ ਕਰਮਾਂ ਦੇ ਹੱਥ ਵਿੱਚ ਹੈ। ਜੇ ਕਿਸੇ ਦੇ ਕਰਮਾਂ ਦੇ ਵਿੱਚ ਤੂੰ ਮਾਇਆ ਨਹੀਂ ਹੈ ਤਾਂ ਤੂੰ ਕਿਸੇ ਕੋਲ ਨਹੀਂ ਜਾ ਸਕਦੀ। ਆਖਰ ਵਿੱਚ ਉਹਨਾਂ ਨੇ ਇੱਕ ਫੈਸਲਾ ਕੀਤਾ। ਸਾਹਮਣੇ ਜੋ ਗਰੀਬ ਲੱਕੜਹਾਰਾ ਲੱਕੜਾਂ ਕੱਟ ਰਿਹਾ ਸੀ, ਉਸ ਨੂੰ ਅਮੀਰ ਕੌਣ ਬਣਾ ਸਕਦਾ ਹੈ? ਪਹਿਲਾ ਮੌਕਾ ਮਾਇਆ ਨੂੰ ਮਿਲਿਆ। ਮਾਇਆ ਦਾ ਪਹਿਲਾ ਯਤਨ। ਮਾਇਆ ਨੇ ਲੱਕੜਹਾਰੇ ਨੂੰ ਇੱਕ ਬਹੁਤ ਕੀਮਤੀ ਲਾਲ ਹੀਰਾ ਦੇ ਦਿੱਤਾ, ਪਰ ਜਦੋਂ ਉਹ ਨਦੀ ਵਿੱਚ ਪਾਣੀ ਪੀਣ ਗਿਆ ਤਾਂ ਉਹ ਲਾਲ ਉਸ ਦੀ ਜੇਬ ਵਿੱਚੋਂ ਨਿਕਲ ਕੇ ਪਾਣੀ ਵਿੱਚ ਡਿੱਗ ਗਿਆ ਅਤੇ ਗੁੰਮ ਹੋ ਗਿਆ। ਮਾਇਆ ਦਾ ਦੂਜਾ ਯਤਨ। ਫਿਰ ਮਾਇਆ ਨੇ ਉਸ ਨੂੰ ਮੋਹਰਾਂ ਨਾਲ ਭਰੀ ਇੱਕ ਥੈਲੀ ਦਿੱਤੀ। ਲੱਕੜਹਾਰੇ ਦੀ ਗੁਆਂਢਣ ਨੇ ਵੇਖਿਆ ਕਿ ਉਸ ਦੇ ਹੱਥ ਵਿੱਚ ਇੱਕ ਥੈਲੀ ਹੈ ਜਿਹੜੀ ਕਿਸੇ ਚੀਜ਼ ਦੇ ਨਾਲ ਭਰੀ ਹੋਈ ਹੈ। ਉਸ ਦੀ ਗੁਆਂਢਣ ਨੇ ਚਲਾਕੀ ਨਾਲ ਉਹ ਥੈਲੀ ਚੋਰੀ ਕਰ ਲਈ। ਮਾਇਆ ਦਾ ਤੀਜਾ ਯਤਨ। ਫਿਰ ਮਾਇਆ ਨੇ ਉਸ ਨੂੰ ਇੱਕ ਕੀਮਤੀ ਹਾਰ ਦਿੱਤਾ। ਲੱਕੜਹਾਰੇ ਨੇ ਉਸ ਹਾਰ ਨੂੰ ਆਪਣੀ ਪੱਗ ਵਿੱਚ ਟੰਗ ਲਿਆ। ਉਸ ਚਮਕਦਾਰ ਚੀਜ਼ ਨੂੰ ਵੇਖ ਕੇ ਇੱਕ ਇੱਲ ਉਸ ਨੂੰ ਝਪਟ ਕੇ ਲੈ ਗਈ। ਇਸ ਤਰ੍ਹਾਂ ਮਾਇਆ ਦੀਆਂ ਤਿੰਨ ਕੋਸ਼ਿਸ਼ਾਂ ਦੇ ਬਾਵਜੂਦ ਵੀ ਉਹ ਲੱਕੜਹਾਰਾ ਗਰੀਬ ਦਾ ਗਰੀਬ ਹੀ ਰਿਹਾ। ਹੁਣ ਕਰਮਾਂ ਦੀ ਵਾਰੀ ਆਈ। ਕਰਮਾਂ ਨੇ ਉਸ ਲੱਕੜਹਾਰੇ ਨੂੰ ਸਿਰਫ 2 ਪੈਸੇ ਦਿੱਤੇ। ਲੱਕੜਹਾਰੇ ਨੇ ਉਹਨਾਂ 2 ਪੈਸਿਆਂ ਦੀ ਇੱਕ ਮੱਛੀ ਖਰੀਦ ਲਈ। ਜਦੋਂ ਉਸਨੇ ਮੱਛੀ ਕੱਟੀ ਤਾਂ ਉਸਦੇ ਪੇਟ ਵਿੱਚੋਂ ਉਹ ਕੀਮਤੀ ਲਾਲ ਨਿਕਲਿਆ, ਕਿਉਂਕਿ ਨਦੀ ਵਿੱਚ ਡਿੱਗਿਆ ਲਾਲ ਉਸੇ ਮੱਛੀ ਨੇ ਨਿਗਲ ਲਿਆ ਸੀ। ਖੁਸ਼ ਹੋ ਕੇ ਉਹ ਘਰ ਆਇਆ ਤੇ ਆਪਣੀ ਪਤਨੀ ਨੂੰ ਉੱਚੀ ਆਵਾਜ਼ ਵਿੱਚ ਕਹਿਣ ਲੱਗਾ ਕਿ ਮੇਰੀ ਗੁੰਮ ਹੋਈ ਚੀਜ਼ ਮਿਲ ਗਈ ਹੈ। ਇਹ ਸੁਣ ਕੇ ਗੁਆਂਢਣ ਡਰ ਗਈ ਕਿ ਸ਼ਾਇਦ ਇਸ ਨੂੰ ਚੋਰੀ ਬਾਰੇ ਪਤਾ ਲੱਗ ਗਿਆ ਹੈ ਅਤੇ ਇਹ ਪੁਲਿਸ ਨੂੰ ਦੱਸੇਗਾ। ਪੁਲਿਸ ਦੇ ਡਰੋਂ ਉਸਨੇ ਮੋਹਰਾਂ ਵਾਲੀ ਚੋਰੀ ਕੀਤੀ ਹੋਈ ਥੈਲੀ ਉਸੇ ਲੱਕੜਹਾਰੇ ਦੇ ਘਰ ਦੇ ਮੋਘੇ ਛੇਕ ਵਿੱਚੋਂ ਅੰਦਰ ਸੁੱਟ ਦਿੱਤੀ। ਇਸ ਤਰ੍ਹਾਂ ਉਸ ਨੂੰ ਮੋਹਰਾਂ ਦੀ ਥੈਲੀ ਵੀ ਮਿਲ ਗਈ ਅਤੇ ਜਦੋਂ ਲੱਕੜਹਾਰਾ ਜੰਗਲ ਵਿੱਚ ਗਿਆ ਤਾਂ ਉਸ ਨੂੰ ਦਰਖਤ ਉੱਤੇ ਇੱਲ ਦੇ ਆਲ੍ਹਣੇ ਕੋਲ ਲਟਕਦਾ ਹੋਇਆ ਹਾਰ ਵੀ ਮਿਲ ਗਿਆ। ਇਸ ਤਰ੍ਹਾਂ ਉਹ ਲੱਕੜਹਾਰਾ ਅਮੀਰ ਬਣ ਗਿਆ।
ਕਹਿਣ ਦਾ ਮਤਲਬ ਹੈ ਕਿ ਮਨੁੱਖ ਨੂੰ ਆਪਣੇ ਕਰਮਾਂ ਦਾ ਹੀ ਫਲ ਮਿਲਦਾ ਹੈ। ਗਰੀਬੀ, ਅਮੀਰੀ, ਦੁੱਖ ਅਤੇ ਸੁੱਖ ਸਭ ਕੁਝ ਉਸਦੇ ਆਪਣੇ ਕੀਤੇ ਹੋਏ ਕੰਮਾਂ ਦੇ ਨਤੀਜੇ ਹੀ ਹੁੰਦੇ ਹਨ।